ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਕਹਾਣੀ ਵਿੱਚ। ਬਾਹਰ ਢੋਲ ਵੱਜ ਰਿਹਾ ਸੀ ਤੇ ਸਾਰੇ ਰਿਸ਼ਤੇਦਾਰ ਨੱਚ ਰਹੇ ਸੀ। ਢੋਲ ਵਾਲਾ ਵੀ ਇਹੋ ਜਿਹਾ ਢੋਲ ਵਜਾ ਰਿਹਾ ਸੀ ਕਿ ਸਾਰੇ ਨੱਚਣ ਨੂੰ ਮਜਬੂਰ ਹੋ ਗਏ। ਸਾਰਿਆਂ ਦੇ ਪੈਰ ਖੁਦ ਬਾ ਖੁਦ ਹੀ ਉੱਠ ਰਹੇ ਸੀ। ਘਰ ਦੀ ਕੁੜੀ ਕਮਲ ਵੀ ਸਾਰਿਆਂ ਦੇ ਨਾਲ ਨੱਚ ਰਹੀ ਸੀ ਤੇ ਉਹਦੀ ਮਾਂ ਖੁਸ਼ ਹੋ ਹੋ ਕੇ ਪੈਸੇ ਵਾਰ ਰਹੀ ਸੀ। ਘਰ ਦੇ ਇਕਲੌਤੇ ਮੁੰਡੇ ਰਣਜੀਤ ਦੀ ਘਰਵਾਲੀ ਹਰਜੋਤ ਨੇ ਮੁੰਡੇ ਨੂੰ ਜਨਮ ਦਿੱਤਾ ਸੀ। ਅੱਜ ਉਸੇ ਦਾ ਨਾਮਕਰਨ ਸੀ। ਆਖਿਰਕਾਰ ਤਿੰਨ ਸਾਲ ਬਾਅਦ ਬੇਬੇ ਜੀ ਦੀ ਮੁਰਾਦ ਜੋ ਪੂਰੀ ਪੂਰੀ ਹੋਈ ਹੋ ਗਈ ਸੀ। ਜਦੋਂ ਦਾ ਇਕਲੌਤੇ ਮੁੰਡੇ ਦਾ ਵਿਆਹ ਹੋਇਆ ਆ, ਉਦੋਂ ਦਾ ਹੀ ਉਹ ਹਰ ਕਿਤੇ ਜਾ ਜਾ ਕੇ ਅਰਦਾਸਾਂ ਕਰਦੀ ਸੀ। ਅੰਦਰ ਖਿੜਕੀ ਵਿੱਚੋਂ ਇਹ ਸਾਰਾ ਕੁਝ ਉਹਨਾਂ ਦੀ ਬਹੂ ਹਰਜੋਤ ਵੀ ਵੇਖ ਰਹੀ ਸੀ। ਫਿਰ ਵਾਪਸ ਆਪਣੇ ਬੈੱਡ ਤੇ ਆਪਣੇ ਨਿੱਕੇ ਜਿਹੇ ਮੁੰਡੇ ਦੇ ਕੋਲ ਜਾ ਕੇ ਲੇਟ ਗਈ ਤੇ ਸੋਚਦੇ ਸੋਚਦੇ ਪਹੁੰਚ ਗਈ ਆਪਣੇ ਅਤੀਤ ਵਿੱਚ, ਜਦੋਂ ਉਹ ਬਹੂ ਬਣ ਕੇ ਇਸ ਘਰ 'ਚ ਆਈ ਸੀ। ਉਸ ਦਿਨ ਉਹਦਾ ਗ੍ਰਹਿ ਪ੍ਰਵੇਸ਼ ਸੀ। ਉਹ ਆਪਣੇ ਪਤੀ ਦੇ ਕੋਲ ਖੜੀ ਸ਼ਰਮਾ ਰਹੀ ਸੀ। ਉਸ ਦਿਨ ਵੀ ਇਵੇਂ ਹੀ ਢੋਲ ਤੇ ਸਾਰੇ ਨੱਚ ਰਹੇ ਸੀ। ਉਸ ਦਿਨ ਵੀ ਘਰ ਦੀ ਬੇਟੀ ਝੂਮ-ਝੂਮ ਕੇ ਨੱਚ ਰਹੀ ਸੀ ਤੇ ਸੱਸ ਮਾਂ ਕਦੀ ਆਪਣੀ ਕੁੜੀ ਉੱਤੋਂ ਪੈਸੇ ਵਾਰਦੀ ਸੀ ਤੇ ਕਦੀ ਬਹੂ ਤੋਂ ਵਾਰ ਕੇ ਢੋਲ ਵਾਲੇ ਨੂੰ ਦੇ ਰਹੀ ਸੀ। ਬੜੇ ਹੀ ਢੋਲ ਢਮੱਕੇ ਨਾਲ ਹਰਜੋਤ ਦਾ ਇਸ ਘਰ 'ਚ ਗ੍ਰਹਿ ਪ੍ਰਵੇਸ਼ ਕਰਵਾਇਆ ਗਿਆ। ਘਰ 'ਚ ਗਿਣਤੀ ਦੇ ਸਿਰਫ ਪੰਜ ਹੀ ਮੈਂਬਰ ਸੀ: ਸੱਸ, ਸਹੁਰਾ, ਨਨਾਣ, ਪਤੀ ਤੇ ਖੁਦ ਹਰਜੋਤ। ਛੋਟਾ ਜਿਹਾ ਪਿਆਰਾ ਜਿਹਾ ਖੁਸ਼ਹਾਲ ਪਰਿਵਾਰ। ਖੁਸ਼ਹਾਲ ਸ਼ਾਇਦ ਨਹੀਂ, ਕਾਰਨ ਖੁਦ ਹਰਜੋਤ ਦੀ ਸੱਸ। ਹਰਜੋਤ ਦੀ ਸੱਸ ਸ਼ੁਰੂ ਤੋਂ ਹੀ ਪੁਰਾਣੀ ਸੋਚ ਦੀ ਔਰਤ ਸੀ। ਉਹ ਵੀ ਉਹਨਾਂ ਸੱਸਾਂ ਵਿੱਚੋਂ ਹੀ ਸੀ ਜਿਹੜੀਆਂ ਇਹ ਸੋਚਦੀਆਂ ਸੀ ਕਿ ਬਹੂ ਤਾਂ ਸਿਰਫ ਸੱਸ ਤੇ ਘਰ ਲਈ ਹੀ ਲਿਆਈਦੀ ਆ, ਮਤਲਬ ਵਿਆਹ ਪਤੀ ਦੇ ਨਾਲ ਨਾ ਹੋਇਆ ਹੋਵੇ, ਜਿਵੇਂ ਸੱਸ ਤੇ ਘਰ ਦੀ ਮਾਣ ਮਰਿਆਦਾ ਦੇ ਨਾਲ ਬਹੂ ਦਾ ਵਿਆਹ ਹੋਇਆ ਹੋਵੇ। ਹੁਣ ਮਾਣ ਮਰਿਆਦਾ ਕਿਹੜੀ? ਉਹ ਜਿਹੜੀ ਸਮਾਜ ਨੇ ਬਣਾਈ ਆ ਜਾਂ ਸ਼ਾਇਦ ਖੁਦ ਸੱਸ ਨੇ। ਇੱਕ ਬਹੂ ਸੱਸ ਦੇ ਸਾਹਮਣੇ ਆਪਣੇ ਪਤੀ ਨਾਲ ਗੱਲ ਤੱਕ ਨਹੀਂ ਕਰ ਸਕਦੀ, ਉਹਦੇ ਨਾਲ ਬਹਿ ਨਹੀਂ ਸਕਦੀ ਤੇ ਹੋਰ ਪਤਾ ਨਹੀਂ ਕੀ ਕੁਝ। ਹੁਣ ਖੁਦ ਤਾਂ ਕਦੀ ਸੱਸ ਦੇ ਨਾਲ ਰਹੀ ਨਹੀਂ, ਪਰ ਬਹੂ ਦੇ ਲਈ ਨਿਯਮ ਤਾਂ ਬਣਾ ਸਕਦੀ ਆ ਨਾ। ਤੇ ਇਹ ਗੱਲ ਹਰਜੋਤ ਨੂੰ ਵਿਆਹ ਦੇ ਤੀਜੇ ਦਿਨ ਹੀ ਪਤਾ ਲੱਗ ਗਈ, ਜਦੋਂ ਪੱਗ ਫੇਰੇ ਤੋਂ ਬਾਅਦ ਵਾਪਸ ਰਣਜੀਤ ਦੇ ਨਾਲ ਘਰ ਆਈ। ਸ਼ਾਮ ਹੋ ਚੁੱਕੀ ਸੀ, ਸਾਰੇ ਰਿਸ਼ਤੇਦਾਰ ਜਾ ਚੁੱਕੇ ਸੀ ਤੇ ਘਰ ਹੁਣ ਬਸ ਪੰਜ ਮੈਂਬਰ ਹੀ ਬਚੇ ਸੀ। ਆਉਂਦਿਆਂ ਹੀ ਉਹਨੇ ਆਪਣੀ ਸੱਸ ਦੇ ਪੈਰਾਂ ਨੂੰ ਹੱਥ ਲਾਇਆ ਤੇ ਉਹਨਾਂ ਦਾ ਆਸ਼ੀਰਵਾਦ ਲਿਆ। ਸੱਸ ਨੇ ਵੀ ਉਹਨੂੰ ਬਹੁਤ ਅਸੀਸਾਂ ਦਿੱਤੀਆਂ ਤੇ ਉਹਨੂੰ ਆਪਣੇ ਕਮਰੇ 'ਚ ਭੇਜ ਦਿੱਤਾ। ਉਹ ਆਪਣਾ ਸਮਾਨ ਲੈ ਕੇ ਆਪਣੇ ਕਮਰੇ 'ਚ ਆ ਗਈ।
ਤੇ ਉਹਦੇ ਪਿੱਛੇ-ਪਿੱਛੇ ਰਣਜੀਤ ਵੀ ਕੱਪੜੇ ਬਦਲਣ ਲਈ ਕਮਰੇ ਵਿੱਚ ਆ ਗਿਆ। ਸਮਾਨ ਵਾਪਸ ਰੱਖਣ ਤੇ ਕੱਪੜੇ ਬਦਲਣ ਵਿੱਚ ਪੰਦਰਾਂ ਵੀਹ ਮਿੰਟ ਲੱਗ ਗਏ। ਇੰਨੇ ਨੂੰ ਸੱਸ ਦੀ ਆਵਾਜ਼ ਆਈ, ਹਰਜੋਤ ਬਹੂ, ਕੀ ਹੁਣ ਅੰਦਰ ਕਮਰੇ 'ਚ ਹੀ ਰਹੇਂਗੀ ਜਾਂ ਬਾਹਰ ਵੀ ਆਏਂਗੀ? ਸੱਸ ਦੀ ਆਵਾਜ਼ ਸੁਣ ਕੇ ਹਰਜੋਤ ਫਟਾਫਟ ਕਮਰੇ ਤੋਂ ਬਾਹਰ ਆਈ ਤੇ ਆ ਕੇ ਸੱਸ ਨੂੰ ਬੋਲੀ, ਜੀ ਮਾਂ ਜੀ, ਕਹੋ। ਕੀ ਕਹਾਂ, ਕੁਝ ਸ਼ਰਮ ਲਿਹਾਜ਼ ਤਾਂ ਰੱਖਣੀ ਚਾਹੀਦੀ ਆ ਨਾ ਤੁਹਾਨੂੰ। ਹੁਣ ਮੁੰਡੇ ਨੂੰ ਤਾਂ ਕੀ ਕਹਾਂ ਮੈਂ, ਪਰ ਤੂੰ ਤਾਂ ਸਮਝਦਾਰ ਆ ਨਾ। ਇੱਥੇ ਸੱਸ ਤੇ ਨਨਾਣ ਦੋਵੇਂ ਬੈਠੀਆਂ ਆ ਤੇ ਤੁਸੀਂ ਕਮਰੇ 'ਚ ਵੜ ਗਏ ਹੋ ਜਾ ਕੇ, ਚੰਗਾ ਲੱਗਦਾ ਆ? ਜੀ ਉਹ। ਹਰਜੋਤ ਦੇ ਮੂੰਹੋਂ ਕੁਝ ਨਾ ਨਿਕਲਿਆ। ਆਖਰ ਇਸ ਗੱਲ ਦਾ ਕੀ ਜਵਾਬ ਦਵੇ? ਹੈ ਤਾਂ ਉਹ ਆਪਣੇ ਪਤੀ ਦੇ ਨਾਲ ਹੀ ਸੀ ਨਾ ਅੰਦਰ, ਉਹਦੇ ਤੇ ਇੰਨਾ ਬਵਾਲ ਕਿਉਂ? ਇੱਧਰ ਸੱਸ ਉਹਨੂੰ ਆਪਣੇ ਘਰ ਦੇ ਰੀਤੀ ਰਿਵਾਜ ਸਮਝਾਉਂਦੇ ਹੋਏ ਬੋਲੀ, ਵੇਖ ਬਹੂ, ਆਪਣੇ ਇੱਥੇ ਜਦੋਂ ਸੱਸ ਸਹੁਰਾ ਤੇ ਨਨਾਣ ਬੈਠੇ ਹੋਣ ਨਾ, ਤਾਂ ਨਾ ਤਾਂ ਪਤੀ ਨਾਲ ਗੱਲ ਕਰਦੇ ਆ ਤੇ ਨਾ ਉਹਦੇ ਕੋਲ ਬਹਿੰਦੇ ਆ। ਤੂੰ ਇਹਨਾਂ ਚੀਜ਼ਾਂ ਦਾ ਧਿਆਨ ਰੱਖੀ, ਮੈਂ ਵਾਰ-ਵਾਰ ਨਹੀਂ ਟੋਕਣਾ। ਤੇ ਜਦੋਂ ਘਰ ਸਾਰੇ ਹੋਣ ਤਾਂ ਤੁਸੀਂ ਦੋਵੇਂ ਇੱਕ ਕਮਰੇ 'ਚ ਇਕੱਠੇ ਨਾ ਰਿਹਾ ਕਰੋ। ਤੇਰੀ ਨਨਾਣ ਵੀ ਜਵਾਨ ਆ ਹੁਣ, ਉਹਦੇ ਤੇ ਕੀ ਅਸਰ ਪਊਗਾ? ਹਰਜੋਤ ਆਪਣੀ ਸੱਸ ਦੀਆਂ ਗੱਲਾਂ ਸੁਣ ਕੇ ਹੈਰਾਨ ਰਹਿ ਗਈ। ਭਲਾ ਇਹ ਵੀ ਕੋਈ ਗੱਲ ਸੀ? ਫਿਰ ਤਾਂ ਨਨਾਣ ਦੇ ਹੁੰਦੇ ਮੁੰਡੇ ਦਾ ਵਿਆਹ ਹੀ ਨਹੀਂ ਕਰਨਾ ਚਾਹੀਦਾ ਸੀ ਇਹਨਾਂ ਨੂੰ। ਪਰ ਉਹ ਕੁਝ ਨਾ ਬੋਲੀ। ਉਦੋਂ ਹੀ ਰਣਜੀਤ ਵੀ ਬਾਹਰ ਆ ਗਿਆ ਤਾਂ ਮਾਂ ਚੁੱਪ ਹੋ ਗਈ ਤੇ ਚਾਹ ਦਾ ਬਹਾਨਾ ਕਰਕੇ ਹਰਜੋਤ ਨੂੰ ਉੱਥੋਂ ਜਾਣ ਨੂੰ ਕਹਿ ਦਿੱਤਾ। ਹਰਜੋਤ ਚਾਹ ਬਣਾਉਣ ਰਸੋਈ 'ਚ ਚਲੀ ਗਈ ਤੇ ਚਾਹ ਬਣਾ ਕੇ ਸਾਰਿਆਂ ਲਈ ਲੈ ਆਈ। ਸਹੁਰਾ ਤਾਂ ਉਦੋਂ ਘਰ ਨਹੀਂ ਸੀ, ਇਸ ਲਈ ਸੱਸ, ਨਨਾਣ ਤੇ ਰਣਜੀਤ ਨੂੰ ਚਾਹ ਫੜਾ ਦਿੱਤੀ ਤੇ ਆਪਣਾ ਕੱਪ ਲੈ ਕੇ ਅੰਦਰ ਜਾਣ ਲੱਗੀ ਤਾਂ ਰਣਜੀਤ ਨੇ ਕਿਹਾ, ਤੂੰ ਚਾਹ ਲੈ ਕੇ ਅੰਦਰ ਕਿੱਥੇ ਚੱਲੀ ਆ? ਇੱਥੇ ਹੀ ਬਹਿ ਜਾ, ਸਾਰੇ ਤਾਂ ਬਾਹਰ ਬੈਠੇ ਆ, ਤੂੰ ਇਕੱਲੀ ਅੰਦਰ ਕੀ ਕਰੇਂਗੀ? ਹਰਜੋਤ ਨੇ ਸੱਸ ਵੱਲ ਵੇਖਿਆ ਤਾਂ ਸੱਸ ਨੇ ਉਹਨੂੰ ਅੰਦਰ ਜਾਣ ਨੂੰ ਕਿਹਾ। ਰਣਜੀਤ ਹੈਰਾਨੀ ਨਾਲ ਆਪਣੀ ਮਾਂ ਵੱਲ ਵੇਖਣ ਲੱਗਾ ਤਾਂ ਮਾਂ ਨੇ ਕਿਹਾ, ਪੁੱਤ, ਹਰ ਪਰਿਵਾਰ ਦੀ ਆਪਣੀ ਕੋਈ ਮਰਿਆਦਾ ਹੁੰਦੀ ਆ। ਘਰ ਜਵਾਨ ਭੈਣ ਆ ਤੇਰੀ ਤੇ ਤੂੰ ਆਪਣੀ ਘਰਵਾਲੀ ਦੇ ਨਾਲ ਬਹਿਵੇਂਗਾ? ਇਹ ਕਿਹੋ ਜਿਹੀ ਗੱਲ ਕਰਦਾ ਕਰਦੀ ਆ ਮਾਂ? ਕੀ ਆਪਣੇ ਇੱਥੇ ਵੀ ਕੋਈ ਇਹੋ ਜਿਹਾ ਰਿਵਾਜ ਹੁੰਦਾ ਆ? ਹਾਂ, ਬਿਲਕੁਲ ਹੁੰਦਾ ਆ। ਅਜੇ ਤੱਕ ਤਾਂ ਘਰ ਸਿਰਫ ਤੇਰੀ ਮਾਂ, ਪਿਤਾ ਤੇ ਭੈਣ ਹੀ ਸੀ, ਮੇਰੀ ਤਾਂ ਕੋਈ ਸੱਸ ਹੀ ਨਹੀਂ ਆ। ਹੁਣ ਤੇਰੀ ਘਰਵਾਲੀ ਆਈ ਆ ਤਾਂ ਇਹ ਰਿਵਾਜ ਹੁਣ ਹੀ ਲਾਗੂ ਹੋਊਗਾ ਨਾ। ਰਣਜੀਤ ਇਹਦੇ ਅੱਗੇ ਕੁਝ ਨਾ ਕਹਿ ਸਕਿਆ। ਹੁਣ ਤਾਂ ਇਹ ਹਰ ਰੋਜ਼ ਹੀ ਹੋਣ ਲੱਗਾ ਸੀ। ਸੱਸ ਦੇ ਸਾਹਮਣੇ ਹਰਜੋਤ ਰਣਜੀਤ ਨੂੰ ਬੁਲਾ ਵੀ ਨਹੀਂ ਸਕਦੀ ਸੀ। ਇੱਥੋਂ ਤੱਕ ਕਿ ਜੇ ਐਤਵਾਰ ਨੂੰ ਰਣਜੀਤ ਘਰ ਹੁੰਦਾ ਤਾਂ ਉਸ ਦਿਨ ਆਰਾਮ ਕਰਨ ਹਰਜੋਤ ਆਪਣੇ ਕਮਰੇ ਵਿੱਚ ਵੀ ਨਹੀਂ ਜਾ ਸਕਦੀ ਸੀ।
ਅਕਸਰ ਇਹੋ ਹੁੰਦਾ ਸੀ ਕਿ ਜਾਂ ਤਾਂ ਐਤਵਾਰ ਵਾਲੇ ਦਿਨ ਰਣਜੀਤ ਹਾਲ 'ਚ ਸੌਂਦਾ ਸੀ ਜਾਂ ਫਿਰ ਹਰਜੋਤ ਉੱਤੇ ਸਟੋਰ ਰੂਮ 'ਚ। ਦੋਵਾਂ ਵਿੱਚੋਂ ਕਿਸੇ ਇੱਕ ਨੂੰ ਤਾਂ ਐਡਜਸਟ ਕਰਨਾ ਹੀ ਪੈਂਦਾ ਸੀ। ਆਖਿਰ ਥੱਕ ਹਾਰ ਕੇ ਰਣਜੀਤ ਨੇ ਦੂਜੇ ਸ਼ਹਿਰ ਨੌਕਰੀ ਲਈ ਅਪਲਾਈ ਕਰ ਦਿੱਤਾ ਤੇ ਉਹਦੀ ਨੌਕਰੀ ਵੀ ਲੱਗ ਗਈ। ਉਹਨੇ ਘਰ ਆ ਕੇ ਆਪਣੇ ਮਾਂ-ਪਿਓ ਨਾਲ ਹਰਜੋਤ ਨੂੰ ਨਾਲ ਲੈ ਕੇ ਜਾਣ ਦੀ ਇਜਾਜ਼ਤ ਮੰਗੀ ਤਾਂ ਮਾਂ ਨੇ ਸਾਫ਼ ਮਨ੍ਹਾ ਕਰ ਦਿੱਤਾ। "ਲੈ, ਤੂੰ ਤਾਂ ਸਾਰੀ ਜ਼ਿੰਦਗੀ ਇਹਦੇ ਨਾਲ ਹੀ ਰਹਿਣਾ ਆ, ਪਰ ਅਸੀਂ ਵੀ ਤਾਂ ਥੋੜ੍ਹਾ ਬਹੂ ਦਾ ਸੁੱਖ ਲੈ ਲਈਏ, ਅਗਲੀ ਵਾਰ ਲੈ ਜਾਈਂ।" ਦੋ ਟੁੱਕ ਗੱਲ ਕਹਿ ਕੇ ਮਾਂ ਨੇ ਗੱਲ ਨੂੰ ਖ਼ਤਮ ਕਰ ਦਿੱਤਾ। ਇੱਕ ਵਾਰ ਤਾਂ ਰਣਜੀਤ ਦੇ ਮਨ 'ਚ ਆਇਆ ਕਿ ਦੂਜੇ ਸ਼ਹਿਰ ਵਾਲੀ ਨੌਕਰੀ ਨੂੰ ਛੱਡ ਕੇ ਵਾਪਸ ਇਸੇ ਸ਼ਹਿਰ ਵਿੱਚ ਨੌਕਰੀ ਕਰ ਲਵਾਂ, ਪਰ ਫਿਰ ਪਤਾ ਨਹੀਂ ਕੀ ਸੋਚ ਕੇ ਆਪਣਾ ਸਮਾਨ ਪੈਕ ਕਰਨਾ ਸ਼ੁਰੂ ਕਰ ਦਿੱਤਾ। ਇਹ ਸੁਣ ਕੇ ਹਰਜੋਤ ਨੂੰ ਵੀ ਬਹੁਤ ਦੁੱਖ ਹੋਇਆ। ਉਹ ਰਣਜੀਤ ਨਾਲ ਗੱਲ ਕਰਨ ਲਈ ਅੰਦਰ ਆ ਹੀ ਰਹੀ ਹੁੰਦੀ ਸੀ ਕਿ ਸੱਸ ਉਹਨੂੰ ਰੋਕ ਲੈਂਦੀ, "ਬਹੂ, ਤੈਨੂੰ ਸਮਝਾਇਆ ਸੀ ਨਾ ਕਿ ਜਦੋਂ ਘਰ ਸਾਰੇ ਹੋਣ ਤਾਂ ਤੂੰ ਰਣਜੀਤ ਕੋਲੋਂ ਦੂਰ ਰਿਹਾ ਕਰ, ਆਪਣੇ ਘਰ ਦੇ ਰੀਤੀ ਰਿਵਾਜ ਨਾ ਭੁੱਲ।" ਹਰਜੋਤ ਨੂੰ ਗੁੱਸਾ ਤਾਂ ਬਹੁਤ ਆਉਂਦਾ ਕਿ ਇੱਥੇ ਤਾਂ ਮੇਰਾ ਪਤੀ ਮੈਨੂੰ ਛੱਡ ਕੇ ਦੂਰ ਚੱਲਿਆ ਆ ਤੇ ਇਹਨਾਂ ਨੂੰ ਆਪਣੇ ਹੀ ਰੀਤੀ ਰਿਵਾਜਾਂ ਦੀ ਪਈ ਆ, ਪਰ ਉਸ ਵਕਤ ਹਰਜੋਤ ਚੁੱਪ ਹੋ ਗਈ। ਜਦੋਂ ਰਾਤ ਨੂੰ ਉਹ ਕਮਰੇ 'ਚ ਆਈ ਤਾਂ ਰਣਜੀਤ ਬੈੱਡ ਤੇ ਚੁੱਪਚਾਪ ਬੈਠਾ ਸੀ। ਇਹ ਵੇਖ ਕੇ ਹਰਜੋਤ ਦੀਆਂ ਅੱਖਾਂ 'ਚ ਅੱਥਰੂ ਆ ਗਏ ਤਾਂ ਰਣਜੀਤ ਨੇ ਕਿਹਾ, "ਤੂੰ ਕਿਉਂ ਰੋ ਰਹੀ ਆਂ? ਮੈਂ ਕੋਸ਼ਿਸ਼ ਤਾਂ ਕੀਤੀ ਸੀ ਨਾ, ਪਰ ਮਾਂ ਸਮਝਣ ਦਾ ਨਾਂ ਹੀ ਨਹੀਂ ਲੈ ਰਹੀ। ਇਹੋ ਜਿਹੇ ਲੋਕਾਂ ਨੂੰ ਤਾਂ ਆਪਣੇ ਮੁੰਡੇ ਦਾ ਵਿਆਹ ਹੀ ਨਹੀਂ ਕਰਨਾ ਚਾਹੀਦਾ ਸੀ। ਬਹੂ ਲਿਆਉਣ ਦਾ ਤਾਂ ਬੜਾ ਸ਼ੌਂਕ ਹੁੰਦਾ ਆ, ਪਰ ਬਹੂ ਦੇ ਦਿਲ ਵਿੱਚ ਕੀ ਆ, ਉਹ ਜਾਣਨ ਦਾ ਸ਼ੌਂਕ ਨਹੀਂ ਹੁੰਦਾ। ਬਸ ਕਰ ਹਰਜੋਤ, ਥੋੜ੍ਹੀ ਹਿੰਮਤ ਰੱਖ।" "ਕੀ ਹਿੰਮਤ ਰੱਖਾਂ ਜੀ? ਇੱਕ ਤਾਂ ਮਾਂ ਜੀ ਪਤਾ ਨਹੀਂ ਕਿਹੜੇ-ਕਿਹੜੇ ਰੀਤੀ ਰਿਵਾਜ ਕੱਢ ਕੇ ਲੈ ਆਈ ਆ ਕਿੱਥੋਂ, ਉੱਤੋਂ ਬਹੂ ਦੀ ਸੇਵਾ ਦਾ ਸ਼ੌਂਕ ਚੜ੍ਹ ਗਿਆ ਇਹਨਾਂ ਨੂੰ। ਕੀ ਇਹੋ ਜਿਹੀ ਔਰਤ ਦੀ ਬਹੂ ਦਿਲ ਤੋਂ ਸੇਵਾ ਕਰ ਪਾਊਗੀ?" ਬਸ ਕਰ ਹਰਜੋਤ, ਮਾਂ ਆ ਉਹ ਮੇਰੀ, ਮੰਨਿਆ ਕਿ ਥੋੜ੍ਹੀ ਮਤਲਬੀ ਆ ਉਹ, ਪਰ ਤੂੰ ਉਹਦੇ ਲਈ ਦਿਲ ਨੂੰ ਮੈਲਾ ਨਾ ਕਰ, ਮੇਰੇ ਤੇ ਵਿਸ਼ਵਾਸ ਰੱਖ। ਕੋਈ ਬਹੂ ਆਪਣੇ ਆਪ ਕੁਝ ਨਹੀਂ ਕਹਿੰਦੀ ਹੁੰਦੀ। ਉਵੇਂ ਹੀ ਮੈਂ ਕਿੱਥੇ ਚਾਹੁੰਦੀ ਆ, ਪਰ ਮਾਂ ਜੀ ਤਾਂ। ਬਸ ਕਰ ਹਰਜੋਤ, ਮੇਰੇ ਤੇ ਵਿਸ਼ਵਾਸ ਰੱਖ, ਮੈਂ ਹੋਰਨਾਂ ਘਰਾਂ ਵਾਂਗ ਸੱਸ ਬਹੂ ਦੀ ਮਹਾਂਭਾਰਤ ਇਸ ਘਰ 'ਚ ਨਹੀਂ ਚੱਲਣ ਦਊਂਗਾ। ਪਰ ਬਸ ਜਿਵੇਂ ਮੈਂ ਕਵਾਂ ਉਵੇਂ ਕਰਦੀ ਰਹਿ, ਵੇਖ ਲਈਂ ਮਾਂ ਖੁਦ ਸਾਰੇ ਨਿਯਮ ਹਟਾਊਗੀ, ਤੇ ਇਵੇਂ ਨਹੀਂ ਹੋਇਆ ਤੇ ਇਸ ਵਾਰ ਮੇਰਾ ਪਲਾਨ ਪੱਕਾ ਆ। ਮਾਂ ਤਾਂ ਕੀ ਪੂਰਾ ਘਰ ਮੰਨੂਗਾ, ਪਾਸਾ ਪਲਟਣ ਦਾ ਕੋਈ ਮੌਕਾ ਹੀ ਨਹੀਂ ਦਊਂਗਾ। ਅੱਛਾ, ਇੱਕ ਪਾਸਾ ਤਾਂ ਪਹਿਲਾਂ ਹੀ ਪਲਟ ਚੁੱਕਾ ਆ।
ਪਰ ਹਰਜੋਤ, ਵਿਸ਼ਵਾਸ ਤਾਂ ਕਰ ਮੇਰੇ ਤੇ, ਇਸ ਵਾਰ ਤਾਂ ਮੈਂ ਗਲਤ ਨਹੀਂ ਹੋਣ ਦਊਂਗਾ। ਬਸ ਹਰਜੋਤ ਨੂੰ ਸਮਝਾਉਂਦੇ ਹੋਏ ਰਣਜੀਤ ਉਹਨੂੰ ਆਪਣਾ ਪਲਾਨ ਦੱਸਦਾ ਆ ਤੇ ਕਹਿੰਦਾ ਆ, ਬਸ ਕੁਝ ਦਿਨਾਂ ਦੀ ਗੱਲ ਆ ਜਾਂ ਕੁਝ ਸ਼ਾਇਦ ਮਹੀਨਿਆਂ ਦੀ ਵੀ, ਤੂੰ ਬਸ ਆਪਣੇ ਮਨ ਨੂੰ ਸਖਤ ਰੱਖੀਂ, ਸਾਰਾ ਕੁਝ ਠੀਕ ਹੋ ਜਾਊਗਾ, ਬਸ ਤੂੰ ਮੇਰਾ ਸਾਥ ਦਿੰਦੀ ਰਹੀਂ। ਦੂਜੇ ਦਿਨ ਸ਼ਾਮ ਦੀ ਟ੍ਰੇਨ ਤੋਂ ਰਣਜੀਤ ਦੂਜੇ ਸ਼ਹਿਰ ਲਈ ਰਵਾਨਾ ਹੋ ਜਾਂਦਾ ਆ। ਇੱਧਰ ਹਰਜੋਤ ਦਾ ਮਨ ਤਾਂ ਨਹੀਂ ਲੱਗ ਰਿਹਾ ਸੀ, ਪਰ ਜਿਵੇਂ ਤਿਵੇਂ ਦਿਨ ਕੱਟ ਰਹੀ ਸੀ। ਰੋਜ਼ ਸ਼ਾਮ ਨੂੰ ਰਣਜੀਤ ਘਰ ਫੋਨ ਕਰਦਾ ਸੀ, ਪਰ ਮਾਂ ਦੇ ਫੋਨ ਤੇ, ਕਿਉਂਕਿ ਰਣਜੀਤ ਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਮਾਂ ਮੇਰੀ ਗੱਲ ਹਰਜੋਤ ਨਾਲ ਨਹੀਂ ਹੋਣ ਦਊਗੀ। ਇੱਥੋਂ ਤੱਕ ਕਿ ਮਾਂ ਨੇ ਕਦੀ ਵੀ ਹਰਜੋਤ ਦੀ ਗੱਲ ਆਪਣੇ ਪੁੱਤ ਨਾਲ ਨਾ ਹੋਣ ਦਿੱਤੀ। ਰਾਤ ਨੂੰ ਹਰਜੋਤ ਜਦੋਂ ਆਪਣੇ ਕਮਰੇ ਵਿੱਚ ਸੌਣ ਲਈ ਜਾਂਦੀ ਤਾਂ ਮਾਂ ਉਹਨੂੰ ਸਖਤ ਹਦਾਇਤ ਦਿੰਦੀ, ਰਣਜੀਤ ਨਾਲ ਫੋਨ ਤੇ ਗੱਲ ਨਾ ਕਰਨ ਲੱਗ ਜਾਈਂ ਹੁਣ, ਵਿਚਾਰਾ ਸਾਰਾ ਦਿਨ ਕੰਮ ਕਰਕੇ ਥੱਕ ਜਾਂਦਾ ਆ, ਤੇਰੇ ਵਾਂਗੂ ਥੋੜ੍ਹਾ ਨਾ ਘਰ ਆਰਾਮ ਕਰਦਾ ਰਹਿੰਦਾ ਆ, ਇਸ ਲਈ ਉਹਦੇ ਨਾਲ ਫੋਨ ਤੇ ਗੱਲ ਕਰਨ ਦੀ ਕੋਈ ਲੋੜ ਨਹੀਂ ਆ। ਤੇ ਰਹੀ ਘਰ ਦੇ ਹਾਲ ਚਾਲ ਦੱਸਣ ਦੀ ਗੱਲ, ਤਾਂ ਉਹ ਤਾਂ ਮੈਂ ਦੱਸ ਹੀ ਦੇਨੀ ਆ। ਨਾਲ ਹੀ ਉਹ ਆਪਣੀ ਕੁੜੀ ਨੂੰ ਉਹਦੇ ਕੋਲ ਸਵਾ ਦਿੰਦੀ, ਪਰ ਹਰਜੋਤ ਉਦਾਸ ਹੋ ਜਾਂਦੀ। ਕਈ ਵਾਰ ਦਿਨੇ ਵੀ ਸੱਸ ਜਦੋਂ ਆਰਾਮ ਕਰਦੀ ਹੁੰਦੀ ਤਾਂ ਹਰਜੋਤ ਮੈਸੇਜ ਦੇ ਜ਼ਰੀਏ ਰਣਜੀਤ ਨਾਲ ਆਪਣੇ ਦਿਲ ਦੀ ਗੱਲ ਕਰਦੀ। ਸਮਾਂ ਐਵੇਂ ਹੀ ਬੀਤ ਰਿਹਾ ਸੀ। ਰਣਜੀਤ ਨੂੰ ਗਏ ਹੋਏ ਪੰਜ ਮਹੀਨੇ ਹੋ ਚੁੱਕੇ ਸੀ, ਜਦੋਂ ਉਹਨੇ ਹੌਲੀ-ਹੌਲੀ ਫੋਨ ਕਰਨਾ ਵੀ ਘੱਟ ਕਰ ਦਿੱਤਾ। ਹੁਣ ਤਾਂ ਇਹ ਹਾਲ ਹੋ ਗਿਆ ਸੀ ਕਿ ਕਈ ਵਾਰ ਫੋਨ ਮਾਂ ਖੁਦ ਵੀ ਕਰਦੀ ਤਾਂ ਫੋਨ ਨਾ ਚੁੱਕਦਾ। ਹੁਣ ਤਾਂ ਰਣਜੀਤ ਦਾ ਫੋਨ ਆਏ ਹੋਏ ਨੂੰ ਵੀ ਵੀਹ ਦਿਨ ਹੋ ਗਏ ਸੀ। ਹੁਣ ਤਾਂ ਮਾਂ ਨੂੰ ਵੀ ਰਣਜੀਤ ਦੀ ਚਿੰਤਾ ਹੋਣ ਲੱਗੀ ਸੀ। ਆਖਰ ਜਦੋਂ ਉਹਨਾਂ ਕੋਲੋਂ ਰਿਹਾ ਨਾ ਗਿਆ ਤਾਂ ਰਾਤ ਨੂੰ ਉਹਨਾਂ ਨੇ ਰਣਜੀਤ ਦੇ ਪਿਤਾ ਜੀ ਨੂੰ ਕਿਹਾ, ਸੁਣੋ ਜੀ, ਪਤਾ ਨਹੀਂ ਕਿਉਂ ਰਣਜੀਤ ਅੱਜਕੱਲ੍ਹ ਫੋਨ ਨਹੀਂ ਚੁੱਕਦਾ, ਨਾ ਹੀ ਖੁਦ ਕਰਦਾ ਆ। ਕੀ ਆਪਾਂ ਉੱਥੇ ਜਾ ਕੇ ਵੇਖੀਏ ਕਿ ਕੀ ਗੱਲ ਆ? ਰਣਜੀਤ ਠੀਕ ਤਾਂ ਹੈ ਨਾ? ਇਸ ਤੋਂ ਪਹਿਲਾਂ ਕਿ ਪਿਤਾ ਜੀ ਕੋਈ ਜਵਾਬ ਦਿੰਦੇ, ਦਰਵਾਜ਼ੇ ਤੇ ਦਸਤਕ ਹੋਈ। ਮਾਂ ਨੇ ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਹਰਜੋਤ ਖੜ੍ਹੀ ਸੀ। ਸਿਰ ਵੀ ਢੱਕਿਆ ਹੋਇਆ ਨਹੀਂ ਸੀ, ਵਾਲ ਵੀ ਖਿੱਲਰੇ ਸੀ, ਅੱਖਾਂ 'ਚ ਅੱਥਰੂ। ਹਰਜੋਤ ਨੂੰ ਸਾਹਮਣੇ ਖੜ੍ਹੀ ਵੇਖ ਕੇ ਮਾਂ ਘਬਰਾ ਗਈ। ਬਹੂ, ਇਹ ਕੀ ਹਾਲ ਬਣਾਇਆ ਤੂੰ ਆਪਣਾ? ਤੂੰ ਆਪਣੀ ਮਾਣ ਮਰਿਆਦਾ ਭੁੱਲ ਗਈ ਆਂ? ਤੂੰ ਇਸ ਘਰ ਦੇ ਰੀਤੀ ਰਿਵਾਜ ਸਾਰੇ ਭੁੱਲ ਗਈ ਆਂ? ਮਾਂ ਜੀ, ਕੂੰਡੇ ਵਿੱਚ ਆਪਣੇ ਰੀਤੀ ਰਿਵਾਜਾਂ ਦੀ ਚਟਣੀ ਕੁੱਟ ਕੇ ਖਾ ਲਓ, ਤੁਸੀਂ ਤਾਂ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ ਆ।
ਹਰਜੋਤ ਰੋਂਦੇ ਹੋਏ ਬੋਲੀ। ਹਰਜੋਤ ਦੇ ਮੂੰਹੋਂ ਇਹ ਸਾਰਾ ਕੁਝ ਸੁਣ ਕੇ ਪਿਤਾ ਜੀ ਵੀ ਕਮਰੇ ਤੋਂ ਬਾਹਰ ਆ ਗਏ। ਮਾਂ ਨੇ ਪਹਿਲਾਂ ਹਰਜੋਤ ਦਾ ਦੁਪੱਟਾ ਠੀਕ ਕੀਤਾ, ਉਹਨੂੰ ਹਾਲ ਵਿੱਚ ਲਿਆ ਕੇ ਸੋਫੇ ਤੇ ਬਿਠਾਇਆ। ਉਦੋਂ ਤੱਕ ਕੁੜੀ ਵੀ ਉੱਠ ਕੇ ਆ ਗਈ ਸੀ। ਮਾਂ ਨੇ ਕੁੜੀ ਨੂੰ ਹਰਜੋਤ ਲਈ ਪਾਣੀ ਦਾ ਗਲਾਸ ਲਿਆਉਣ ਨੂੰ ਕਿਹਾ। ਫਿਰ ਉਹਨੂੰ ਪਾਣੀ ਪਿਆ ਕੇ ਪੁੱਛਿਆ, ਬਹੂ, ਇਹ ਕਿਹੋ ਜਿਹੀਆਂ ਗੱਲਾਂ ਕਰ ਰਹੀ ਆਂ ਤੂੰ? ਆਖਿਰ ਹੋਇਆ ਕੀ ਆ? ਕਿਹੜੀ ਬਹੂ? ਕਿੱਥੋਂ ਦੀ ਬਹੂ? ਬਰਬਾਦ ਕਰ ਦਿੱਤੀ ਤੁਸੀਂ ਆਪਣੀ ਬਹੂ ਦੀ ਜ਼ਿੰਦਗੀ। ਵੇਖੋ ਆਪਣੇ ਮੁੰਡੇ ਦੀ ਕਰਤੂਤ, ਤੁਸੀਂ ਤਾਂ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ ਆ। ਕਹਿੰਦੇ ਹੋਏ ਹਰਜੋਤ ਨੇ ਆਪਣਾ ਮੋਬਾਈਲ ਅੱਗੇ ਕਰ ਦਿੱਤਾ, ਜਿਹਦੇ ਵਿੱਚ ਰਣਜੀਤ ਨੇ WhatsApp ਤੇ ਇੱਕ ਫੋਟੋ ਭੇਜੀ ਸੀ। ਉਸ ਫੋਟੋ ਵਿੱਚ ਰਣਜੀਤ ਦੇ ਨਾਲ ਇੱਕ ਕੁੜੀ ਖੜੀ ਸੀ, ਨਾਲ ਹੀ ਉਹਦੇ ਗਲੇ 'ਚ ਫੁੱਲਾਂ ਦਾ ਹਾਰ ਸੀ। ਉਹਨੂੰ ਵੇਖ ਕੇ ਮਾਂ ਬੋਲੀ, ਲੈ ਇਹ ਕਿਹੜੀ ਵੱਡੀ ਗੱਲ ਆ, ਇਹਦੇ ਨਾਲ ਨੌਕਰੀ ਕਰਦੀ ਹੋਣੀ ਆ। ਪੜ੍ਹੀ ਲਿਖੀ ਹੋ ਕੇ ਵੀ ਇੰਨੀ ਅਕਲ ਨਹੀਂ ਆ ਤੈਨੂੰ? ਫੋਟੋ ਵੇਖ ਕੇ ਇੰਨਾ ਤਮਾਸ਼ਾ ਕਰ ਦਿੱਤਾ ਆ। ਮਾਂ ਜੀ, ਪੜ੍ਹੀ ਲਿਖੀ ਆ ਤਾਂ ਹੀ ਮੈਂ ਰੌਲਾ ਪਾ ਰਹੀ ਆ। ਨੀਚੇ ਤੁਹਾਡੇ ਮੁੰਡੇ ਨੇ ਜਿਹੜਾ ਮੈਸੇਜ ਲਿਖਿਆ ਆ, ਉਹ ਵੀ ਤਾਂ ਪੜ੍ਹੋ। ਕੁੜੀ ਨੇ ਮਾਂ ਦੇ ਹੱਥੋਂ ਫੋਨ ਲੈ ਲਿਆ ਤੇ ਮੈਸੇਜ ਪੜ੍ਹਨ ਲੱਗੀ। ਲਿਖਿਆ ਸੀ, ਮੇਰਾ ਸੁਪਨਾ ਜਿਹੜਾ ਸੱਚ ਹੋ ਹੀ ਗਿਆ ਆ, ਕੀ ਫਰਕ ਪੈਂਦਾ ਆ ਕਿਸੇ ਨੇ ਵੀ ਵੇਖਿਆ ਹੋਵੇ। ਬੋਲੋ, ਇਹਦਾ ਕੀ ਮਤਲਬ ਆ? ਮੈਂ ਕਹਿ ਰਹੀ ਆ ਮਾਂ ਜੀ, ਤੁਸੀਂ ਮੇਰੀ ਜ਼ਿੰਦਗੀ ਬਰਬਾਦ ਕਰ ਹੀ ਦਿੱਤੀ ਆ। ਹਰਜੋਤ ਅਜੇ ਵੀ ਰੋ ਰਹੀ ਸੀ। ਹੁਣ ਤਾਂ ਮਾਂ ਦਾ ਵੀ ਮੱਥਾ ਠਣਕ ਗਿਆ। ਉਹ ਰਣਜੀਤ ਦੇ ਪਾਪਾ ਨੂੰ ਬੋਲੀ, ਸੁਣੋ ਜੀ, ਤੁਸੀਂ ਟਿਕਟ ਕਰਾਓ, ਗੱਡੀ ਕਰਾਓ, ਚਾਹੇ ਕੁਝ ਵੀ ਕਰੋ, ਆਪਾਂ ਹੁਣੇ ਹੀ ਰਣਜੀਤ ਦੇ ਕੋਲ ਜਾਵਾਂਗੇ। ਬਸ ਉਹਦੇ ਪਿਤਾ ਜੀ ਵੀ ਹੜਬੜੀ ਵਿੱਚ ਫਟਾਫਟ ਟੈਕਸੀ ਦਾ ਇੰਤਜ਼ਾਮ ਕਰਨ ਲੱਗੇ ਤੇ ਕੁੜੀ ਨੂੰ ਗੁਆਂਢ ਵਾਲੀ ਆਂਟੀ ਦੇ ਕੋਲ ਛੱਡ ਕੇ ਹਰਜੋਤ ਤੇ ਉਹਦੀ ਸੱਸ ਨੂੰ ਨਾਲ ਲੈ ਕੇ ਚਲੇ ਗਏ। ਆਖਿਰ ਅੱਠ ਘੰਟਿਆਂ ਦੇ ਸਫ਼ਰ ਤੋਂ ਬਾਅਦ ਰਣਜੀਤ ਦੇ ਕੋਲ ਪਹੁੰਚਦੇ ਪਹੁੰਚਦੇ ਸਵੇਰ ਹੋ ਗਈ। ਜਾ ਕੇ ਸਾਰਿਆਂ ਤੋਂ ਪਹਿਲਾਂ ਰਣਜੀਤ ਦੇ ਘਰ ਦਾ ਦਰਵਾਜ਼ਾ ਖੜਕਾਇਆ ਤਾਂ ਅੱਖਾਂ ਨੂੰ ਮਲਦੇ ਹੋਏ ਰਣਜੀਤ ਨੇ ਦਰਵਾਜ਼ਾ ਖੋਲ੍ਹਿਆ। ਉਹਨੂੰ ਵੇਖਦੇ ਹੀ ਮਾਂ ਉੱਚੀ ਆਵਾਜ਼ ਵਿੱਚ ਬੋਲੀ, ਸ਼ਰਮ ਨਹੀਂ ਆਉਂਦੀ ਤੈਨੂੰ ਇਹੋ ਜਿਹੀਆਂ ਕਰਤੂਤਾਂ ਕਰਦੇ ਹੋਏ ਨੂੰ? ਸਾਡਾ ਨੱਕ ਵਢਾ ਕੇ ਰੱਖ ਦਿੱਤਾ ਤੂੰ। ਇਹ ਵੀ ਨਹੀਂ ਸੋਚਿਆ ਕਿ ਤੂੰ ਵਿਆਹਿਆ ਵਰਿਆ ਆ, ਤੇਰੀ ਘਰ ਵਾਲੀ ਤੇ ਕੀ ਬੀਤੂਗੀ? ਕੌਣ ਆ ਉਹ ਚੜੇਲ? ਰਣਜੀਤ ਤਾਂ ਨੀਂਦ ਵਿੱਚੋਂ ਪੂਰੀ ਤਰ੍ਹਾਂ ਜਾਗ ਹੀ ਨਹੀਂ ਪਾਇਆ ਸੀ ਹਜੇ। ਅਚਾਨਕ ਇਹ ਸਾਰਾ ਕੁਝ ਵੇਖ ਕੇ ਖੁਦ ਨੂੰ ਸੰਭਾਲਦੇ ਹੋਏ ਬੋਲਿਆ, ਕੀ ਹੋਇਆ ਮਾਂ, ਤੁਸੀਂ ਅਚਾਨਕ ਕਿਵੇਂ ਆ ਗਏ? ਸਭ ਠੀਕ ਤਾਂ ਹੈ?
ਅਚਾਨਕ ਪਿੱਛੋਂ ਪਿਤਾ ਜੀ ਵੀ ਆ ਕੇ ਬੋਲਣ ਲੱਗੇ, ਨਲਾਇਕਾ, ਤੂੰ ਵਿਆਹਿਆ ਵਰਿਆ ਆ, ਇਹ ਸਾਰਾ ਕੁਝ ਕਰਦੇ ਤੈਨੂੰ ਆਪਣੇ ਮਾਂ-ਪਿਓ ਦੀ ਇੱਜ਼ਤ ਦਾ ਖਿਆਲ ਨਹੀਂ ਆਇਆ? ਕੌਣ ਆ ਉਹ ਕੁੜੀ ਜਿਹਦੇ ਗਲ 'ਚ ਤੂੰ ਫੁੱਲਾਂ ਦੀ ਮਾਲਾ ਪਾਈ ਆ? ਰਣਜੀਤ ਹਜੇ ਵੀ ਨਹੀਂ ਸਮਝ ਪਾਇਆ, ਪਰ ਜਦੋਂ ਹਰਜੋਤ ਨੂੰ ਵੇਖਿਆ ਤਾਂ ਉਹਨੇ ਮੋਬਾਈਲ ਵੱਲ ਇਸ਼ਾਰਾ ਕੀਤਾ ਤਾਂ ਉਹਨੂੰ ਸਾਰਾ ਕੁਝ ਸਮਝ ਆਉਣ ਲੱਗਾ, ਪਰ ਉਹ ਚੁੱਪ ਰਿਹਾ। ਆਖਿਰ ਦੋ ਕੁ ਲੈਕਚਰਾਂ ਸੁਣ ਕੇ ਕੁਝ ਠੀਕ ਹੋ ਰਿਹਾ ਸੀ ਤਾਂ ਗਲਤ ਕੀ ਆ ਇਹਦੇ 'ਚ? ਮਾਂ, ਉਹ ਤਾਂ ਮੇਰੇ ਨਾਲ ਆਫਿਸ 'ਚ ਕੰਮ ਕਰਦੀ ਆ ਤੇ ਉਹਦਾ ਪ੍ਰਮੋਸ਼ਨ ਹੋਇਆ ਆ, ਇਸ ਲਈ ਸਾਰਿਆਂ ਨੇ ਉਹਨੂੰ ਹਾਰ ਪਾਏ ਸੀ ਤੇ ਮੈਂ ਵੀ ਉਹਦੇ ਨਾਲ ਫੋਟੋ ਖਿਚਵਾ ਲਈ। ਤੇ ਉਹ ਉਹ ਜਿਹੜਾ ਮੈਸੇਜ, ਉਹ ਤਾਂ ਮੇਰੇ ਦੋਸਤ ਨੇ ਲਿਖਿਆ ਸੀ ਤੇ ਮੈਂ ਵੀ ਉਹ ਚੁੱਕ ਕੇ ਲਿਖ ਦਿੱਤਾ। ਵੇਖੋ ਜੀ, ਮੇਰਾ ਮੁੰਡਾ ਗਲਤ ਨਹੀਂ ਸੀ। ਬਹੂ ਵੇਖ ਲਾ ਤੂੰ ਵੀ, ਤੂੰ ਤਾਂ ਬੇਵਜ੍ਹਾ ਹੀ ਬਤੰਗੜ ਬਣਾ ਦਿੱਤਾ। ਹੁਣ ਇੱਥੇ ਕੀ ਕਰ ਰਹੀ ਆਂ? ਅੰਦਰ ਜਾ। ਤੈਨੂੰ ਕਿਹਾ ਸੀ ਨਾ ਕਿ ਸਾਡੇ ਘਰ ਦੇ ਰੀਤੀ ਰਿਵਾਜ ਆ, ਬਹੂ ਆਪਣੇ ਪਤੀ ਦੇ ਨਾਲ ਖੜੀ ਨਹੀਂ ਹੋ ਸਕਦੀ। ਮਾਂ ਹਜੇ ਵੀ ਹਾਰ ਨਹੀਂ ਮੰਨ ਰਹੀ ਸੀ, ਪਰ ਇੰਨੇ ਨੂੰ ਪਿਤਾ ਜੀ ਮਾਂ ਨੂੰ ਝਿੜਕਦੇ ਹੋਏ ਬੋਲੇ, ਬਸ ਬਹੁਤ ਹੋ ਗਿਆ ਤੇਰਾ ਵੀ ਤੇ ਬਹੁਤ ਹੋ ਗਿਆ ਤੇਰੇ ਇਹ ਰੀਤੀ ਰਿਵਾਜ। ਚੱਲ ਇਹ ਤਾਂ ਗਲਤਫਹਿਮੀ ਸੀ ਜਿਹੜੀ ਦੂਰ ਹੋ ਗਈ ਆ, ਪਰ ਅੱਗੇ ਤੋਂ ਇਹੋ ਜਿਹੀ ਹਰਕਤ ਨਾ ਹੋਵੇ, ਇਸ ਲਈ ਬਹੂ ਦਾ ਇੱਥੇ ਰਹਿਣਾ ਹੀ ਸਹੀ ਹੋਵੇਗਾ। ਮੈਂ ਕਹਿ ਦਿੱਤਾ ਆ ਨਾ ਕਿ ਹਰਜੋਤ ਹੁਣ ਇਹਦੇ ਨਾਲ ਇੱਥੇ ਹੀ ਰਹੂਗੀ। ਪਰ ਇਹ ਤਾਂ ਸਾਰੀ ਜ਼ਿੰਦਗੀ ਇਕੱਠੇ ਹੀ ਰਹਿਣਗੇ, ਸਾਨੂੰ ਵੀ ਤਾਂ ਬਹੂ ਦਾ ਸੁੱਖ ਲੈਣ ਦਿਓ। ਤੂੰ ਚੁੱਪ ਕਰ, ਤੂੰ ਮੁੰਡੇ ਲਈ ਘਰ ਵਾਲੀ ਲਿਆਈ ਆ ਜਾਂ ਖੁਦ ਲਈ ਬਹੂ? ਵਿਆਹ ਤੇਰਾ ਨਹੀਂ ਮੁੰਡੇ ਦਾ ਹੋਇਆ ਆ ਬਹੂ ਦੇ ਨਾਲ। ਆਖਿਰ ਤੂੰ ਵੀ ਇੱਕ ਧੀ ਦੀ ਮਾਂ ਆ, ਕੁਝ ਤਾਂ ਸਮਝ। ਆਖਿਰਕਾਰ ਮਾਂ ਨੂੰ ਹਾਰ ਮੰਨਣੀ ਪਈ ਤੇ ਹਰਜੋਤ ਨੂੰ ਉੱਥੇ ਛੱਡ ਕੇ ਉਹ ਆਪਣੇ ਸ਼ਹਿਰ ਸ਼ਾਮ ਨੂੰ ਹੀ ਵਾਪਸ ਚਲੇ ਗਏ, ਕਿਉਂਕਿ ਉਹਨਾਂ ਦੀ ਕੁੜੀ ਘਰ ਇਕੱਲੀ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।